ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। ਪੰਜਾਬ ਦੇ ਵਿੱਚ ਨਸ਼ਿਆਂ ਵਿਰੁੱਧ ਕਿਸ ਤਰ੍ਹਾਂ ਦੀ ਮੁਹਿੰਮ ਚੱਲੀ ਹੋਈ ਹੈ, ਪੰਜਾਬ ਦੇ ਵਿੱਚ ਕਿੰਨੇ ਲੋਕ ਤੇ ਕਿੰਨੇ ਘਰ ਨਸ਼ਿਆਂ ਕਰਕੇ ਬਰਬਾਦ ਹੋ ਰਹੇ ਨੇ, ਇਹ ਸਭ ਕੁਝ ਮੁੜ ਕੇ ਦੱਸਣ ਦੀ ਲੋੜ ਨਹੀਂ ਹੈ। ਪਰ ਤੁਸੀਂ ਇਹ ਸੋਚ ਰਹੇ ਹੋਵੋਗੇ ਕਿ ਇੱਕ ਹੋਰ ਨਸ਼ੇ ਦੀ ਖਬਰ ਹੋਏਗੀ, ਇਸ ਨੂੰ ਕਹਿ ਕੇ ਇਹ ਪੱਤਰਕਾਰ ਤੁਰਦਾ ਲੱਗੇਗਾ, ਪਰ ਨਹੀਂ, ਤੁਹਾਨੂੰ ਰੁਕਣ ਦੀ ਲੋੜ ਹੈ। ਰੁਕਣ ਦੀ ਲੋੜ ਇਸ ਕਰਕੇ ਹੈ ਕਿਉਂਕਿ Kapurthala ਤੋਂ ਇੱਕ ਅਜਿਹੀ ਖਬਰ ਆਈ ਹੈ ਜੋ ਇੱਕ ਮਾਪੇ ਹੋਣ ਦੇ ਤੌਰ ਤੇ ਤੁਹਾਡਾ ਦਿਲ ਤੋੜੇਗੀ ਤੇ ਇੱਕ ਸਮਾਜ ਦਾ ਜ਼ਿੰਮੇਵਾਰ ਨਾਗਰਿਕ ਜੇਕਰ ਤੁਸੀਂ ਖੁਦ ਨੂੰ ਸਮਝਦੇ ਹੋ ਤਾਂ ਤੁਹਾਨੂੰ ਸੋਚਣ ਤੇ ਮਜਬੂਰ ਕਰੇਗੀ। ਕਿਉਂਕਿ Kapurthala ਦੇ ਵਿੱਚ ਇੱਕ ASI ਪਿਓ, ਜੋ ਕਿ ਬਜ਼ੁਰਗ ਹੈ, ਰਿਟਾਇਰਮੈਂਟ ਦੇ ਲਾਗੇ ਪਹੁੰਚ ਚੁੱਕਾ ਹੈ, ਉਸ ਨੂੰ ਆਪਣੇ ਜਵਾਨ ਪੁੱਤ ਦੀ ਲਾਸ਼ ਮੋਢੇ ਤੇ ਚੁੱਕਣੀ ਪੈ ਰਹੀ ਹੈ। ਜੀ ਹਾਂ, ਉਹ ਇਸ ਕਰਕੇ ਚੁੱਕਣੀ ਪੈ ਰਹੀ ਹੈ ਕਿਉਂਕਿ ਉਸ ਦਾ ਘਰ ਵੀ ਹੁਣ ਨਸ਼ੇ ਨੇ ਬਰਬਾਦ ਕਰ ਦਿੱਤਾ ਹੈ। ਪੁੱਤ 10 ਸਾਲ ਇਟਲੀ ਦੇ ਵਿੱਚ ਲਗਾ ਕੇ ਆਇਆ ਸੀ, ਕੁਝ ਸਮਾਂ ਪਹਿਲਾਂ ਹੀ ਭਾਰਤ ਪਰਤਿਆ ਸੀ। ਬੜੇ ਚਾਵਾਂ ਨਾਲ ਪਰਿਵਾਰ ਨੇ ਪੁੱਤ ਦਾ ਵਿਆਹ ਕੀਤਾ। 5 ਕੁ ਮਹੀਨੇ ਹੋਏ ਸੀ ਵਿਆਹ ਨੂੰ ਹੋਏ, ਪਰ ਉਸ ਤੋਂ ਬਾਅਦ ਇਸ ਗੱਲ ਦਾ ਅੰਦਾਜ਼ਾ ਸ਼ਾਇਦ ਹੀ ਕਿਸੇ ਨੂੰ ਹੋਏਗਾ ਕਿ ਹੁਣ ਪੁੱਤ ਇਸ ਦੁਨੀਆ ਵਿੱਚ ਨਹੀਂ ਰਹੇਗਾ। ਜਾਏਗਾ ਕਿਸ ਤਰ੍ਹਾਂ, ਉਹ ਵੀ ਕਿਤੇ ਨਾ ਕਿਤੇ ਇੱਕ ਸਵਾਲ ਖੜੀ ਕਰੇਗੀ। ਜਾਏਗਾ ਕਿਵੇਂ? ਨਸ਼ੇ ਦੀ ਓਵਰਡੋਜ਼ ਕਰਕੇ ਉਸ ਦੀ ਮੌਤ ਹੋ ਗਈ। ASI ਜੋ ਪਿਓ ਹੈ ਉਸ ਮ੍ਰਿਤਕ ਨੌਜਵਾਨ ਦਾ, ਪੁਲਿਸ ਦੇ ਵਿੱਚ ਹੈ, ਤਾਂ ਉਸ ਨੂੰ ਇਸ ਗੱਲ ਦਾ ਅੰਦਾਜ਼ਾ ਹੋ ਗਿਆ ਸੀ ਕਿ ਸ਼ਾਇਦ ਮੇਰੇ ਪੁੱਤਰ ਨੂੰ ਨਸ਼ੇ ਨੇ ਖਾ ਲਿਆ ਹੈ। ਪੁਲਿਸ ਜਦੋਂ ਉਹ ਗਾਇਬ ਹੋਇਆ ਘਰੋਂ, ਗਾਇਬ ਕੀ ਕਹੀਏ, ਜਦੋਂ ਘਰੋਂ ਨਿਕਲਿਆ ਤਾਂ ਕਈ ਘੰਟੇ ਨਹੀਂ ਪਰਤਿਆ, ਤਾਂ ASI ਪਿਓ ਨੇ ਖੋਜ ਖਬਰ ਕਰਨੀ ਸ਼ੁਰੂ ਕੀਤੀ, ਪੁਲਿਸ ਵਾਲਿਆਂ ਨਾਲ ਗੱਲਬਾਤ ਕੀਤੀ, ਕਿਉਂਕਿ ਮਹਿਕਮੇ ਦਾ ਹੀ ਖੁਦ ਮੈਂਬਰ ਹੈ ਤਾਂ ਇਸ ਕਰਕੇ ਪਤਾ ਵੀ ਹੈ। ਪੁਲਿਸ ਵਾਲਿਆਂ ਨੇ ਇੱਕ ਹਿੰਟ ਦਿੱਤਾ ਕਿ ਇੱਥੇ ਆ ਜਾਓ, ਇੱਕ ਨੌਜਵਾਨ ਦੀ ਲਾਸ਼ ਪਈ ਹੈ ਤੇ ਸ਼ਾਇਦ ਇਹ ਤੁਹਾਡਾ ਪੁੱਤਰ ਹੋ ਸਕਦਾ ਹੈ। ਉਸੇ ਵੇਲੇ ASI ਨੂੰ ਸਮਝ ਆ ਗਈ ਕਿ ਜਿਸ ਸੰਗਤ ਵਿੱਚ ਮੇਰਾ ਪੁੱਤਰ ਪਿਆ ਸੀ, ਉਹੀ ਸੰਗਤ ਉਸ ਨੂੰ ਖਾ ਗਈ ਹੈ। ਜੀ ਹਾਂ, 5 ਕੁ ਮਹੀਨੇ ਤੋਂ ਕਿਹਾ ਜਾ ਰਿਹਾ ਹੈ ਕਿ ਉਹ ਨਸ਼ੇ ਦੀ ਦਲਦਲ ਦੇ ਵਿੱਚ ਫਸ ਗਿਆ ਸੀ। ਕਾਫੀ ਕੁਝ ਕੀਤਾ ਗਿਆ ਉਸ ਨੂੰ ਇਸ ਤੋਂ ਬਾਹਰ ਕੱਢਣ ਦੇ ਲਈ, ਪਰ ਅਖੀਰ ਉਹੀ ਹੋਇਆ ਜੋ ਪੰਜਾਬ ਦੇ ਨੌਜਵਾਨਾਂ ਦੇ ਨਾਲ ਹੋ ਰਿਹਾ, ਪੰਜਾਬ ਦੇ ਘਰਾਂ ਦੇ ਵਿੱਚ ਹੋ ਰਿਹਾ ਨਸ਼ੇ ਕਰਕੇ। ਜਦੋਂ ਉਸ ਦੀ ਲਾਸ਼ ਬਰਾਮਦ ਹੋਈ, ਉੱਥੇ ਪੁਲਿਸ ਵਾਲੇ ਵੀ ਖੜੇ ਸੀ, ਆਮ ਰਾਹਗੀਰ ਵੀ ਖੜੇ ਸੀ ਤੇ ਲਾਸ਼ ਜਦੋਂ ਮਿਲੀ, ਉਸ ਹਾਲਤ ਦੇ ਵਿੱਚ ਮਿਲੀ ਕਿ ਓਵਰਡੋਜ਼ ਤੋਂ ਬਾਅਦ ਉਸ ਨੌਜਵਾਨ ਦੀ ਮੌਤ ਹੋਈ। ਜੋ ਪਿਓ ਹੈ, ਉਸ ਦੇ ਦਿਲ ਤੇ ਕੀ ਬੀਤ ਰਹੀ ਹੋਏਗੀ, ਇਸ ਦਾ ਅੰਦਾਜ਼ਾ ਸ਼ਾਇਦ ਉਸ ਤੋਂ ਵੱਧ ਕਿਸੇ ਨੂੰ ਕੋਈ ਨਹੀਂ ਲਗਾ ਸਕਦਾ। ਉਸ ਸਮੇਂ ਲਾਸ਼ ਦੇਖ ਕੇ ASI ਪਿਓ, ਪੁਲਿਸ ਵਾਲੇ ਪਿਓ ਨੇ ਉਸ ਸਮੇਂ ਖੜ ਕੇ ਰੱਬ ਕੋਲੋਂ ਅਰਦਾਸ ਕੀਤੀ ਕਿ ਮੇਰੇ ਦੋ ਪੁੱਤਰ ਸੀ, ਤੁਹਾਡਾ ਭਾਣਾ ਮੈਂ ਮੰਨਦਾ ਹਾਂ, ਤੁਸੀਂ ਇੱਕ ਪੁੱਤਰ ਨੂੰ ਮੇਰੇ ਕੋਲੋਂ ਲੈ ਲਿਆ ਹੈ। ਤੇ ਜੋ ਕੁਝ ਵੀ ਹੋਇਆ, ਉਹ ਕਿਸੇ ਨੂੰ ਦੋਸ਼ ਦਿੰਦਾ ਨਜ਼ਰ ਨਹੀਂ ਆਇਆ, ਸਗੋਂ ਉਸ ਦੀ ਬੇਬਸੀ ਇੰਨੀ ਜ਼ਿਆਦਾ ਸੀ ਕਿ ਉਸ ਸਮੇਂ ਜੋ ਕੁਝ ਉਹ ਬੋਲ ਰਿਹਾ ਸੀ, ਉਹ ਜਿਵੇਂ ਉਸ ਦਾ ਗੱਚ ਭਰ ਆਇਆ ਸੀ, ਉਸ ਨੂੰ ਇੱਕ ਜ਼ਹੀਨ ਸ਼ਖਸ ਉਸ ਸਮੇਂ ਮਹਿਸੂਸ ਕਰ ਸਕਦਾ ਹੈ। ਇਹ ਵੀਡੀਓ ਜਦੋਂ ਤੁਸੀਂ ਦੇਖੋਗੇ, ਜਦੋਂ ਆਪਣੇ ਪੁੱਤਰ ਦੀ ਲਾਸ਼ ਥੱਲੇ ਜ਼ਮੀਨ ਤੇ ਪਈ ਦੇਖ ਕੇ ਪਿਤਾ ਦੇ ਮੂੰਹੋਂ ਕਿਸ ਤਰ੍ਹਾਂ ਦੇ ਬੋਲ ਨਿਕਲ ਰਹੇ, ਉਹ ਤੁਸੀਂ ਸੁਣੋਗੇ ਤਾਂ ਤੁਸੀਂ ਸੋਚਣ ਨੂੰ ਮਜਬੂਰ ਹੋਵੋਗੇ ਕਿ ਜੋ ਰੰਗਲੇ ਪੰਜਾਬ ਦੀ ਅਸੀਂ ਗੱਲ ਕਰ ਰਹੇ ਹਾਂ, ਇਹ ਨਸ਼ੇ ਨੇ ਇਸ ਪੰਜਾਬ ਨੂੰ ਕਿਤੇ ਨਾ ਕਿਤੇ ਖੋਖਲਾ ਕਰ ਦਿੱਤਾ ਔਰ ਇਹ ਗੱਲ ਸਾਨੂੰ ਮੰਨਣੀ ਪਏਗੀ। ਜਦੋਂ ਲਾਸ਼ ਬਰਾਮਦ ਹੋਈ, ਉਸ ਸਮੇਂ ਏਐਸਆਈ ਪਿਓ ਨੇ ਕਿਸ ਤਰ੍ਹਾਂ ਦੀ ਗੱਲ ਕਹੀ, ਉਹ ਸੁਣਨੀ ਜ਼ਰੂਰੀ ਹੈ।
ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਸ਼ੁਕਰ ਹੈ ਵਾਹਿਗੁਰੂ ਜੀ, ਆਪ ਜੀ ਨੇ ਮੈਨੂੰ ਦੋ ਬੱਚੇ ਦਿੱਤੇ ਸੀ, ਜਿਨ੍ਹਾਂ ਚੋਂ ਇੱਕ ਬੱਚਾ ਮੇਰਾ ਅੱਜ ਚਲੇ ਗਿਆ। ਵਾਹਿਗੁਰੂ ਜੀ, ਤੇਰੇ ਹੁਕਮ 'ਚ ਹੀ ਆਇਆ ਸੀ, ਹੁਕਮ 'ਚ ਚਲੇ ਗਿਆ। ਵਾਹਿਗੁਰੂ ਜੀ, ਤੇਰੇ ਹੁਕਮ 'ਚ ਆਇਆ ਸੀ, ਹੁਕਮ 'ਚ ਚਲੇ ਗਿਆ। ਵਾਹਿਗੁਰੂ ਸੱਚਾ ਪਾਤਸ਼ਾਹ, ਤੇਰਾ ਸ਼ੁਕਰ ਹੈ ਵਾਹਿਗੁਰੂ ਜੀ, ਵਾਹਿਗੁਰੂ ਜੀ ਤੇਰਾ ਸ਼ੁਕਰ ਹੈ ਵਾਹਿਗੁਰੂ।
ਤਾਂ ਪੰਜਾਬ ਦੇ ਵਿੱਚ ਜੋ ਨਸ਼ਾ ਹੈ ਉਹ ਘਰ ਕਿਸ ਤਰ੍ਹਾਂ ਪੱਟ ਰਿਹਾ ਹੈ, ਹੁਣ ਜੋ ਪੀੜਤ ਲੋਕ ਨੇ ਉਹਨਾਂ ਦੀ ਬੇਬਸੀ ਤੁਸੀਂ ਦੇਖ ਰਹੇ ਹੋ। ਇਹ ਬੇਬਸੀ ਹੁਣ ਇੱਕ ਪੁਲਿਸ ਵਾਲੇ ਦੀ ਵੀ ਹੈ, ਕਿਉਂਕਿ ਇਸ ਪੁਲਿਸ ਵਾਲੇ ਨੂੰ ਪਤਾ ਹੈ ਕਿ ਉਹ ਸਿਸਟਮ ਦੇ ਵਿੱਚ ਹੈ, ਸਿਸਟਮ ਕਿਸ ਤਰ੍ਹਾਂ ਕੰਮ ਕਰ ਰਿਹਾ, ਕਿੰਨੀ ਕੁ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਅੱਜ ਉਸ ਦਾ ਜੋ ਪੁੱਤਰ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ। ਇਹ ਗੱਲ ਵੱਖ ਹੈ ਕਿ ਉਸ ਦੇ ਪੁੱਤਰ ਨੂੰ ਗਲਤ ਸੰਗਤ 'ਚ ਪਾਇਆ ਗਿਆ ਜਾਂ ਉਹ ਪਿਆ, ਉਹ ਇੱਕ ਵੱਖਰੀ ਬਹਿਸ ਹੈ, ਪਰ ਉਸ ਦੇ ਪੁੱਤਰ ਤੱਕ ਜੋ ਨਸ਼ਾ ਪਹੁੰਚ ਰਿਹਾ ਸੀ ਉਹ ਕੌਣ ਪਹੁੰਚਾ ਰਿਹਾ ਸੀ, ਇਹ ਸਭ ਤੋਂ ਵੱਡਾ ਸਵਾਲ ਹੈ। ਹੁਣ ਇਹ ਪੁਲਿਸ ਵਾਲਾ ਆਪਣੇ ਪੁੱਤਰ ਦੀ ਲਾਸ਼ ਦਾ ਜਦੋਂ ਪੋਸਟਮਾਰਟਮ ਹੋ ਰਿਹਾ ਸੀ ਤਾਂ ਜੋ ਮੁਰਦਾ ਘਰ ਹੈ, ਆਪਣੇ ਜੋ ਪਿੰਡ ਵਾਲੇ ਨੇ ਉਹਨਾਂ ਦੇ ਨਾਲ ਜਾ ਕੇ ਮੁਰਦਾ ਘਰ ਦੇ ਵਿੱਚ ਇੰਤਜ਼ਾਰ ਕਰ ਰਿਹਾ ਸੀ। ਜਦੋਂ ਉਸ ਨਾਲ ਪੱਤਰਕਾਰ ਨੇ ਗੱਲ ਕੀਤੀ ਕਿ ਤੁਸੀਂ ਆਪਣੇ ਪੁੱਤਰ ਨੂੰ, ਜਵਾਨ ਪੁੱਤਰ ਨੂੰ ਹੁਣ ਇਸ ਜਹਾਨੋਂ ਤੋਰ ਜੋ ਚਲਾ ਗਿਆ, ਹੁਣ ਉਸ ਦਾ ਸੰਸਕਾਰ ਕਰਨ ਦੀ ਤਿਆਰੀ ਕਰ ਰਹੇ ਹੋ, ਤੁਸੀਂ ਇਸ ਪੂਰੇ ਮੁੱਦੇ ਤੇ ਕਹਿਣਾ ਕੀ ਚਾਹੁੰਦੇ ਹੋ? ਤਾਂ ਤੁਸੀਂ ਸੁਣੋਗੇ ਤਾਂ ਹੈਰਾਨ ਹੋ ਜਾਓਗੇ ਕਿ ਇੱਕ ਬੇਬਸ ਪਿਤਾ, ਇੱਕ ਬੇਬਸ ਪੁਲਿਸ ਵਾਲਾ ਤੇ ਇੱਕ ਬੇਬਸ ਪੰਜਾਬੀ ਜੋ ਗੱਲ ਕਹਿ ਰਿਹਾ ਹੈ ਉਹ ਸੋਚਣ ਤੇ ਮਜਬੂਰ ਕਰਦੀ। ਉਹ ਕਹਿੰਦਾ ਕਿ ਭਾਵੇਂ ਕਿ ਮੈਂ ਪੁਲਿਸ 'ਚ ਹਾਂ, ਪੁਲਿਸ ਕਿਵੇਂ ਕੰਮ ਕਰਦੀ ਹੈ ਮੈਨੂੰ ਪਤਾ ਹੈ, ਪਰ ਮੈਂ ਪੁਲਿਸ 'ਚ ਹੁੰਦੇ ਹੋਏ ਵੀ ਇਹ ਬਿਆਨ ਦਵਾਂ ਜਾਂ ਨਾ ਦਵਾਂ ਮੈਨੂੰ ਪਤਾ ਨਹੀਂ, ਪਰ ਉਸ ਦਾ ਦਰਦ ਉਸ ਵੇਲੇ ਝਲਕ ਗਿਆ ਜਦੋਂ ਉਸਨੇ ਕਿਹਾ ਕਿ ਮੇਰੇ ਪੁੱਤਰ ਨੂੰ ਪੰਜਾਬ ਦੀ ਜੋ ਸਰਕਾਰ ਹੈ ਜਿੰਨੀ ਕੁ ਕੋਸ਼ਿਸ਼ ਕਰ ਰਹੀ ਹੈ, ਮੇਰੇ ਪੁੱਤਰ ਨੂੰ ਬਚਾ ਨਹੀਂ ਸਕੀ। ਉਸ ਦੇ ਇਹ ਬੋਲ ਸੋਚਣ ਨੂੰ ਮਜਬੂਰ ਕਰਨਗੇ ਕਿ ਆਖਿਰਕਾਰ ਜੋ ਨਸ਼ਿਆਂ ਵਿਰੁੱਧ ਅਸੀਂ ਮੁਹਿੰਮ ਚਲਾਈ ਹੋਈ ਹੈ ਉਹ ਕਿੰਨੀ ਕੁ ਕਾਮਯਾਬ ਹੈ।
ਮੇਰਾ ਬੇਟਾ 10 ਸਾਲਾਂ ਬਾਅਦ ਬਾਹਰੋਂ ਆਇਆ ਸੀ ਆ 5 ਮਹੀਨੇ ਪਹਿਲਾਂ 27 ਜਨਵਰੀ ਨੂੰ ਆ ਕੇ ਉਹਦਾ 23 ਫਰਵਰੀ ਨੂੰ ਵਿਆਹ ਕੀਤਾ ਜੀ। ਉਹ ਵਿਆਹ ਤੋਂ ਬਾਅਦ ਮਹੀਨੇ ਡੇਢ ਦੋ ਮਹੀਨਿਆਂ ਬਾਅਦ ਨਾ ਉਹਨੂੰ ਕੋਈ ਸੰਗਤ ਮਾੜੀ ਮਿਲ ਗਈ, ਜਿਨ੍ਹਾਂ ਨੇ ਉਹਨੂੰ ਮਤਲਬ ਆਪਣੀ ਸੰਗਤ ਨਾਲ ਰਲਾ ਕੇ ਤੇ ਨਸ਼ੇ ਪੱਤੇ 'ਚ ਲਾ ਲਿਆ ਜੀ। ਆਪਣੇ ਭਗਵੰਤ ਮਾਨ ਸਾਹਿਬ ਸਰਕਾਰ ਲੈ ਕੇ ਆਏ ਨਵੀਂ, ਸਿਰਫ ਇਸੇ ਆਸਾਂ ਉਮੀਦਾਂ ਨਾਲ ਭ੍ਰਿਸ਼ਟਾਚਾਰ ਤੇ ਨਾਲੇ ਨਸ਼ੇ ਵਿਰੋਧੀ ਗੱਲਾਂ ਚੱਲੀਆਂ ਸੀ।
ਤੇ ਅਸੀਂ ਚਾਹੁੰਦੇ ਹਾਂ ਵੀ ਇਹ ਚਲੋ ਮਤਲਬ ਇਹਦੇ 'ਤੇ ਅਮਲ ਹੋਣਾ ਚਾਹੀਦਾ ਵੇ। ਨਸ਼ਾ ਨਾ ਕਿ ਇਹ ਘਰ ਘਰ ਵਿਕਣ ਡਿਆ। ਮੈਂ ਪਤਾ ਨਹੀਂ ਮੈਨੂੰ ਸਮਝ ਇਸ ਗੱਲ ਦੀ ਵੀ ਮੈਂ ਇਸ ਵੇਲੇ ਪੁਲਿਸ ਮਹਿਕਮੇ 'ਚ ਮੌਜੂਦਾ ਜੋਬ ਕਰਨ ਡਿਆ, ਪਤਾ ਨਹੀਂ ਸ਼ਾਇਦ ਮੈਂ ਇਹ ਗੱਲਾਂ ਕਰ ਸਕਦਾ ਵਾਂ ਨਾ ਹੋਵੇ ਕਦੇ ਕਾਨੂੰਨ ਤੋਂ ਬਾਹਰ ਨਾ ਹੋਣ, ਪਰ ਮੈਂ ਆਪਣੇ ਦਿਲ ਦੀ ਗੱਲ ਰੱਖਣਾ ਚਾਹੁੰਦਾ ਵੀ ਪੰਜਾਬ ਦੇ ਲੋਕ ਬਹੁਤ ਦੁਖੀ ਆ ਨਸ਼ੇ ਤੋਂ। ਮੈਂ ਆਪਣੇ ਬੇਟੇ ਦੇ ਸ਼ਰੇਆਮ ਦੱਸਿਆ ਵੀ ਨਸ਼ੇ ਨਾਲ ਮਰਿਆ। ਪਤਾ ਨਹੀਂ ਇੱਥੇ ਕਿੰਨੀਆਂ ਕੁ ਮੌਤਾਂ ਪੰਜਾਬ 'ਚ ਹੋ ਜਾਂਦੀਆਂ, ਲੋਕੀ ਸ਼ਰਮ ਦੇ ਮਾਰੇ ਇਹਨੂੰ ਕਿਸੇ ਪਾਸੇ ਦੱਸਦੇ ਨਹੀਂ। ਪਰ ਆਪਾਂ ਇਸ ਚੀਜ਼ ਦਾ ਕੋਈ ਲੁਕ ਲੁਕਾ ਨਹੀਂ। ਮੈਂ ਦੱਸਣਾ ਚਾਹੁੰਦਾ, ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ, ਵਿਰੋਧੀ ਪਾਰਟੀਆਂ ਨੂੰ ਨਾਲ ਸਾਰਿਆਂ ਨੂੰ ਰਲ ਮਿਲ ਕੇ ਵੀ ਇਸ ਮੁੱਦੇ ਦੇ ਸੰਬੰਧ 'ਚ ਸਾਰੇ ਇੱਕ ਵਾਰੀ ਆਪਾਂ ਇਕੱਠੇ ਹੋ ਜਾਈਏ। ਜੇ ਆਪਾਂ ਪੰਜਾਬ ਦੇ ਵਿੱਚੋਂ ਇਹ ਨਸ਼ੇ ਦੇ ਕੋਹੜ ਨੂੰ ਮੁਕਾਉਣਾ ਤੇ ਆਹ ਪਾਰਟੀਆਂ ਪੂਰਟੀਆਂ ਸਾਰੀਆਂ ਛੱਡ ਕੇ ਸਾਰੇ ਨੂੰ ਇਕੱਠੇ ਹੋ ਜਾਣਾ ਚਾਹੀਦਾ, ਨਹੀਂ ਤੇ ਫਿਰ ਅਸੀਂ ਪੰਜਾਬੀ ਨਾ ਰਹੇ ਤੇ ਸਾਡੇ ਨੇਤਾ ਪੰਜਾਬੀ ਚੁਣੇ ਨਹੀਂ ਜਾਣੇ। ਅਸੀਂ ਤੇ ਇੱਥੋਂ ਬਾਹਰ ਤੁਰੇ ਜਾਂਦੇ ਹਾਂ, ਠੀਕ ਹੈ ਜੀ, ਇੱਥੇ ਫਿਰ ਸਾਡੇ ਪੰਜਾਬੀ ਨਹੀਂ ਨੇਤਾ ਬਣਨਗੇ, ਫਿਰ ਨੇਤਾ ਹੋਰ ਹੀ ਬਣਨਗੇ। ਇਸ ਕਰਕੇ ਇਹ ਨਸ਼ੇ ਦੇ ਤੇ ਭਾਜੀ ਬਹੁਤ ਲੋੜ ਆ ਜੀ ਇਹਨੂੰ ਠੱਲ੍ਹ ਪਾਉਣ ਵਾਸਤੇ।
ਤੁਸੀਂ ਛੱਡ ਦਿਓ ਕਿ ਇਹ ਪਰਿਵਾਰ ਕਿਸ ਤਰ੍ਹਾਂ ਦਾ ਹੈ, ਪੰਜਾਬ ਦੇ ਜਿਹੜੇ ਘਰਾਂ ਦੇ ਵਿੱਚੋਂ ਨਸ਼ੇ ਕਰਕੇ ਸੱਥਰ ਵਿਛ ਜਾਂਦੇ ਨੇ, ਉਹ ਪਰਿਵਾਰਾਂ ਦੀ ਹਾਲਤ ਕੀ ਹੋਏਗੀ। ਪਰ ਇਸ ਪਰਿਵਾਰ ਬਾਰੇ ਜਰਾ ਸੋਚ ਕੇ ਦੇਖੋ। ਤੁਹਾਨੂੰ ਦੱਸੀਏ ਅਸੀਂ, ਇਹ ਜੋ ਬਜ਼ੁਰਗ ਪਿਤਾ ਆਪਣੀ ਜੋ ਗੱਲ ਦੱਸ ਰਿਹਾ ਹੈ, ਉਹ ਪੇਸ਼ੇ ਵਜੋਂ ASI ਹੈ, ਤੁਹਾਨੂੰ ਅਸੀਂ ਦੱਸ ਦਿੱਤਾ। ਇਸ ਦੀ ਪਤਨੀ ਯਾਨੀ ਮ੍ਰਿਤਕ ਨੌਜਵਾਨ ਦੀ ਮਾਤਾ ਪਿੰਡ ਦੀ ਮੌਜੂਦਾ ਸਰਪੰਚ ਹੈ। ਅਜਿਹੇ ਪਰਿਵਾਰ ਦੇ ਵਿੱਚ ਜੋ ਲੋਕ ਸਮਾਜ ਨਾਲ ਔਰ ਸਿਸਟਮ ਨਾਲ ਜੁੜੇ ਹੋਣ, ਉਹਨਾਂ ਦੇ ਬੱਚੇ ਨਸ਼ੇ ਦੀ ਓਵਰਡੋਜ਼ ਕਰਕੇ ਜਦੋਂ ਇਸ ਜਹਾਨੋਂ ਤੁਰ ਜਾਂਦੇ ਨੇ, ਫਿਰ ਸਵਾਲ ਵੱਡਾ ਖੜ੍ਹਾ ਹੁੰਦਾ ਹੈ ਕਿ ਆਖਿਰਕਾਰ ਸਾਡਾ ਤੰਤਰ ਕਿੰਨਾ ਕੁ ਕੰਮ ਕਰ ਰਿਹਾ, ਸਾਡੀ ਸੁਸਾਇਟੀ ਜਾ ਕਿਹੜੇ ਵਾਲੇ ਪਾਸੇ ਰਹੀ ਹੈ। ਜਦੋਂ ਅਸੀਂ ਗੱਲਬਾਤ ਕਰ ਰਹੇ ਸੀ ਇਸ ਬਜ਼ੁਰਗ ਨਾਲ, ਤਾਂ ਇਹ ਕਹਿੰਦੇ ਨਜ਼ਰ ਆਏ ਕਿ ਛੱਡ ਦਿਓ ਪਾਰਟੀਬਾਜ਼ੀਆਂ, ਛੱਡ ਦਿਓ ਧੜੇਬੰਦੀ, ਇਕੱਠੇ ਹੋ ਜਾਓ, ਸਿਰ ਜੋੜ ਕੇ ਸੋਚੋ ਕਿ ਪੰਜਾਬ ਨੂੰ ਇਸ ਨਸ਼ੇ ਦੀ ਦਲਦਲ ਚੋਂ ਕੱਢਣਾ ਕਿਵੇਂ ਹੈ, ਕਿਉਂਕਿ ਇੱਕ ਸਮਾਂ ਅਜਿਹਾ ਆਏਗਾ ਜਦੋਂ ਪੰਜਾਬ ਖਾਲੀ ਹੋ ਜਾਏਗਾ ਔਰ ਪੰਜਾਬ ਦੇ ਪੱਲੇ ਸਿਰਫ ਔਰ ਸਿਰਫ ਨਸ਼ੇ ਦੇ ਨਿਸ਼ਾਨ ਦਿਖਣਗੇ। ਇਹਨਾਂ ਦੀ ਜੋ ਗੱਲ ਹੈ ਇਹ ਬੜੀ ਵਿਚਾਰਨਯੋਗ ਹੈ ਤੇ ਸੋਚਣਯੋਗ ਹੈ। ਇਹਨਾਂ ਦੀ ਗੱਲ ਅਸੀਂ ਦੱਸੀ, ਸਾਨੂੰ ਨਹੀਂ ਪਤਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਰ ਕਿੰਨੇ ਨਸ਼ੇ ਨਾਲ ਬਰਬਾਦ ਹੋ ਰਹੇ ਘਰਾਂ ਬਾਰੇ ਰਿਪੋਰਟ ਕਰਾਂਗੇ, ਪਰ ਜੋ ਅਸੀਂ ਪਹਿਲਾਂ ਰਿਪੋਰਟ ਕਰ ਚੁੱਕੇ ਹਾਂ ਉਸ ਦੇ ਵਿੱਚੋਂ ਦੋ ਕਹਾਣੀਆਂ ਅਸੀਂ ਅਜਿਹੀਆਂ ਦੱਸਾਂਗੇ ਜਿਸ ਤੋਂ ਬਾਅਦ ਤੁਹਾਨੂੰ ਇਹ ਸਮਝ ਆਏਗਾ ਕਿ ਪੰਜਾਬ ਦੇ ਵਿੱਚ ਨਸ਼ੇ ਦਾ ਜੋ ਕੋਹੜ ਹੈ ਉਸਨੇ ਉਹ ਕਿੰਨੀ ਅੰਦਰ ਤੱਕ ਖੁੱਭਿਆ ਹੋਇਆ ਤੇ ਇਸ ਨੂੰ ਖਤਮ ਕਰਦੇ ਕਰਦੇ ਵੀ ਕਈ ਸਾਲ ਲੱਗ ਜਾਣਗੇ ਔਰ ਉਸ ਵੇਲੇ ਤੱਕ ਬਹੁਤ ਵੱਡਾ ਨੁਕਸਾਨ ਹੋ ਚੁੱਕਿਆ ਹੋਏਗਾ। ਜੂਨ ਮਹੀਨੇ ਦੇ ਅੱਧ ਅੱਧ ਦੇ ਵਿੱਚ ਇੱਕ ਖਬਰ ਆਈ ਸੀ ਜ਼ੀਰੇ ਤੋਂ। ਜ਼ੀਰੇ ਦੇ ਵਿੱਚ ਇੱਕ ਨੌਜਵਾਨ ਓਵਰਡੋਜ਼ ਕਰਕੇ, ਨਸ਼ੇ ਦੀ ਓਵਰਡੋਜ਼ ਕਰਕੇ ਮਰ ਗਿਆ। ਉਸ ਦੇ ਬਲਦੇ ਸਿਵੇ ਦੇ ਕੋਲ ਪਿੰਡ ਵਾਲੇ ਖੜ੍ਹੇ ਸੀ।
ਮਨ ਦੇ ਵਿੱਚ ਦੁੱਖ ਦੇ ਨਾਲ ਨਾਲ ਗੁੱਸਾ ਇੰਨਾ ਭਰਿਆ ਹੋਇਆ ਸੀ, ਜਦੋਂ ਉਹਨਾਂ ਨੂੰ ਇਹ ਪੁੱਛਿਆ ਗਿਆ ਕਿ ਆਖਿਰਕਾਰ ਨਸ਼ੇ ਦੀ ਓਵਰਡੋਜ਼ ਕਰਕੇ ਤੁਹਾਡਾ ਪੁੱਤਰ ਚਲਾ ਗਿਆ, ਤੁਸੀਂ ਕੀ ਸੋਚਦੇ ਹੋ, ਸਿਸਟਮ ਕੀ ਕਰ ਰਿਹਾ ਹੈ? ਉਸ ਵੇਲੇ ਜੋ ਮ੍ਰਿਤਕ ਨੌਜਵਾਨ ਹੈ, ਉਸ ਦਾ ਪਿਓ, ਉਸ ਦਾ ਚਾਚਾ, ਤਾਇਆ ਔਰ ਪਿੰਡ ਵਾਸੀ ਜੋ ਗੱਲਾਂ ਕਹਿੰਦੇ ਨਜ਼ਰ ਆਏ, ਉਹ ਡਰਾਉਣ ਵਾਲੀਆਂ ਵੀ ਨੇ ਤੇ ਕੰਨ ਖੜੇ ਕਰਨ ਵਾਲੀਆਂ ਨੇ। ਇਹ ਵਾਰਨਿੰਗ ਹੈ ਪੰਜਾਬ ਦੇ ਜੋ ਰਹਿਨੁਮਾ ਨੇ, ਜੋ ਪੰਜਾਬ ਦੀ ਜੋ ਭਲਾਈ ਸੋਚਦੇ ਨੇ ਜਾਂ ਪੰਜਾਬ ਨੂੰ ਅੱਗੇ ਦੇਖਣਾ ਚਾਹੁੰਦੇ ਨੇ, ਉਹਨਾਂ ਦੇ ਲਈ ਇਹ ਵਾਰਨਿੰਗ ਹੈ। ਇਹ ਗੱਲਾਂ ਸੁਣਨ ਤੋਂ ਬਾਅਦ ਤੁਸੀਂ ਵੀ ਵਿਚਾਰਿਓ।
ਵੀ ਚਾਹੇ ਤੇ ਇਹਨਾਂ ਨੂੰ ਚੁੱਕ ਲਓ, ਸਹੂਲਤਾਂ ਤੇ ਇਹ ਬੰਦ ਕਰਾ ਦਿਓ, ਤੇ ਚਾਹੇ ਅਸੀਂ ਹਥਿਆਰ ਚੁੱਕ ਲੈਣੇ ਜੇ ਆਮ ਬੰਦਿਆਂ ਨੇ, ਅਸੀਂ ਮੋਢਿਆਂ ਤੇ ਹਥਿਆਰ ਰੱਖ ਲੈਣੇ ਆ ਆਪਦੇ ਬੱਚੇ ਬਚਾਉਣ ਲਈ। ਇਹ ਮੇਰੀ ਸੈਂਟਰ ਸਰਕਾਰ ਨੂੰ ਵੀ ਆ ਤੇ ਪੰਜਾਬ ਸਰਕਾਰ ਨੂੰ ਵੀ ਆ। ਮੈਂ ਆਪਦੇ ਬੰਦੇ ਨਾਲ ਇਕੱਠੇ ਕਰਕੇ ਹਥਿਆਰ ਚੁੱਕ ਕੇ ਅਸੀਂ ਇਹਨਾਂ ਬੰਦਿਆਂ ਦੇ ਬਰਖਲਾਫ ਹੋ ਜਾਣਾ ਜੇ, ਤੇ ਚਾਹੇ ਸਰਕਾਰ ਇਸ ਕੰਮ ਤੇ ਆਪਦੀ ਠੱਲ ਪਾ ਲਵੇ, ਮੁੜ ਕੇ ਨਾ ਆਖੇ ਵੀ ਇਹ ਅੱਤਵਾਦੀ ਪੈਦਾ ਹੁੰਦੇ ਆ।
ਇਹਨਾਂ ਨੇ ਇਹ ਗੱਲ ਕਹਿ ਦਿੱਤੀ, ਪਰ ਕਈ ਇਹ ਗੱਲਾਂ ਆਪਣੇ ਜ਼ਿਹਨ ਵਿੱਚ ਦੱਬ ਕੇ ਰਹਿ ਜਾਂਦੇ ਨੇ। ਪੰਜਾਬ ਦੇ ਹਰ ਇਲਾਕੇ ਦੇ ਵਿੱਚ ਨਸ਼ੇ ਦਾ ਅਸਰ ਇੰਨਾ ਜ਼ਿਆਦਾ ਹੈ ਕਿ ਲੋਕ ਬੇਬਸ ਹੋ ਚੁੱਕੇ ਨੇ, ਲਾਚਾਰ ਹੋ ਚੁੱਕੇ ਨੇ। ਇੱਕ ਹੋਰ ਕਹਾਣੀ ਤੁਹਾਨੂੰ ਦਿਖਾਉਂਦੇ ਹਾਂ, ਇਹ ਜਲੰਧਰ ਦੀ ਹੈ। ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਸ਼ਾਇਦ ਸਿਸਟਮ ਤੋਂ ਵਿਸ਼ਵਾਸ ਉੱਠ ਜਾਏਗਾ ਔਰ ਸਮਾਜ ਦੇ ਤਾਣੇ ਬਾਣੇ ਤੋਂ ਵਿਸ਼ਵਾਸ ਉੱਠਦਾ ਨਜ਼ਰ ਆਏਗਾ। ਇਹ ਤਸਵੀਰ ਹੈ ਜਲੰਧਰ ਦੇ ਇੱਕ ਡਾਕਟਰ ਦੀ, ਕੁਝ ਦੇਰ ਪਹਿਲਾਂ ਦੀ ਤਸਵੀਰ ਹੈ, ਇਹ 20 ਕੁ ਦਿਨ ਪਹਿਲਾਂ ਦੀ ਤਸਵੀਰ ਸਾਹਮਣੇ ਹੋਈ ਸੀ ਜੋ ਵਾਇਰਲ ਹੋਈ ਸੀ। ਇੱਕ ਹਸਪਤਾਲ ਦੇ ਵਿੱਚ ਡਾਕਟਰ ਬੈਠ ਕੇ ਖੁਦ ਚਿੱਟੇ ਦਾ ਸੇਵਨ ਕਰ ਰਿਹਾ, ਨਸ਼ਾ ਕਰ ਰਿਹਾ ਹੈ। ਉਸ ਵੇਲੇ ਜਦੋਂ ਉਹ ਡਿਊਟੀ ਤੇ ਸੀ, ਜਦੋਂ ਉਸ ਨੂੰ ਨਰਸ ਨੇ ਜਾਂ ਕਿਸੇ ਸ਼ਖਸ ਨੇ, ਕਿਸੇ ਇੱਕ ਉਸੇ ਹਸਪਤਾਲ ਦੀ ਇੱਕ ਔਰਤ ਸੀ, ਉਸਨੇ ਰੋਕਿਆ ਜਾਂ ਉਸ ਤੇ ਆਬਜੈਕਸ਼ਨ ਕੀਤਾ, ਤਾਂ ਉਸ ਡਾਕਟਰ ਨੇ ਆਪਣੀ ਲੋਰ ਦੇ ਵਿੱਚ ਆ ਕੇ ਉਸ ਨੂੰ ਥੱਪੜ ਜੜ ਦਿੱਤਾ ਤੇ ਇਹ ਵੀਡੀਓ ਬਹੁਤ ਵਾਇਰਲ ਹੋਈ ਸੀ। ਹੁਣ ਇਹ ਵੀਡੀਓ ਦਿਖਾਉਣ ਦਾ ਮਕਸਦ ਇਹ ਹੈ ਕਿ ਤੁਸੀਂ ਹੁਣ ਤੋਂ ਇਹ ਨਾ ਕਹਿਣਾ ਕਿ ਕੋਈ ਦੇਖੋ ਜੀ ਨਸ਼ਾ ਉਹੀ ਸ਼ਖਸ ਕਰਦਾ ਜਿਸ ਨੂੰ ਦੁਨੀਆਦਾਰੀ ਦਾ ਪਤਾ ਨਾ ਹੋਵੇ, ਨਸ਼ਾ ਉਹੀ ਕਰਦਾ ਜੋ ਗਲਤ ਸੰਗਤ ਦੇ ਵਿੱਚ ਪੈ ਸਕਦਾ ਹੈ, ਪੈ ਜਾਂਦਾ ਹੈ, ਨਸ਼ਾ ਉਹੀ ਕਰਦਾ ਹੈ ਜੋ ਅਨਪੜ੍ਹ ਹੋਵੇ, ਜਿਸ ਨੂੰ ਦੁਨੀਆਦਾਰੀ ਬਾਰੇ ਪਤਾ ਨਾ ਹੋਵੇ, ਆਪਣੇ ਨੁਕਸਾਨ ਔਰ ਨਫੇ ਬਾਰੇ ਨਾ ਪਤਾ ਹੋਵੇ। ਪਰ ਇੱਥੇ ਡਾਕਟਰ ਹੈ, ਡਾਕਟਰ ਦਾ ਜੋ ਅਸੀਂ ਵੀਡੀਓ ਦਿਖਾਇਆ, ਇਸ ਤੋਂ ਸ਼ਾਇਦ ਪੜ੍ਹਿਆ ਲਿਖਿਆ ਹੋਰ ਕੋਈ ਨਹੀਂ ਹੋ ਸਕਦਾ। ਇਹਨੂੰ ਦੁਨੀਆ ਦਾ ਵੀ ਪਤਾ ਹੈ, ਸਿਹਤ ਦਾ ਵੀ ਪਤਾ ਹੈ ਔਰ ਨਸ਼ੇ ਦਾ ਅਸਰ ਕੀ ਹੋਏਗਾ ਇਸ ਨੂੰ ਪਤਾ ਹੈ। ਬਾਵਜੂਦ ਉਸਦੇ ਡਾਕਟਰ ਵੀ ਨਸ਼ੇ ਦਾ ਆਦੀ ਹੈ। ਪੰਜਾਬ ਵਿੱਚ ਤੁਸੀਂ ਦੇਖਿਆ, ਪੁਲਿਸ ਵਾਲਾ ਹੋਵੇ, ਪੁਲਿਸ ਵਾਲੇ ਦਾ ਬੱਚਾ ਹੋਵੇ, ਡਾਕਟਰ ਹੋਵੇ, ਕਿਸਾਨ ਹੋਵੇ, ਨੌਜਵਾਨ ਹੋਵੇ, ਰੁਜ਼ਗਾਰ ਵਾਲਾ ਹੋਵੇ, ਬੇਰੁਜ਼ਗਾਰ ਹੋਵੇ, ਕੁੜੀਆਂ ਹੋਣ, ਮੁੰਡੇ ਹੋਣ, ਹਰ ਪਾਸੇ ਹਰ ਕੋਨੇ ਦੇ ਵਿੱਚ ਕੋਈ ਨਸ਼ੇ ਦੇ ਵਿੱਚ ਝੋਲਦਾ ਨਜ਼ਰ ਆ ਰਿਹਾ ਹੈ, ਕੋਈ ਨਸ਼ੇ ਕਰਕੇ ਓਵਰਡੋਜ਼ ਕਰਕੇ ਮਰ ਗਿਆ, ਕਿਸੇ ਦੇ ਬੱਚੇ ਰੁਲ ਗਏ। ਇਹ ਸਾਰੀਆਂ ਕਹਾਣੀਆਂ ਪੰਜਾਬ 'ਚੋਂ ਆ ਰਹੀਆਂ ਨੇ। ਤੇ ਜੇਕਰ ਤੁਸੀਂ ਅੰਬਾਲਾ ਟੱਪੋ ਤੇ ਪੰਜਾਬ ਦੇਸ਼ ਦੇ ਹੋਰ ਸੂਬਿਆਂ 'ਚ ਜਾਓ ਤੇ ਤੁਹਾਨੂੰ ਕੋਈ ਇਹ ਸਵਾਲ ਪੁੱਛੇ ਕਿ ਪੰਜਾਬ ਮੇਂ ਨਸ਼ਾ ਬਹੁਤ ਹੈ, ਲੋਕ ਨਸ਼ਾ ਖਾਕਰ ਮਰ ਰਹੇ ਹੈ, ਤਾਂ ਗੁੱਸਾ ਨਾ ਕਰਿਓ। ਘਰੇ ਆ ਕੇ ਆਪਣੇ ਪਿੰਡ ਦੇ ਵਿੱਚ, ਆਪਣੇ ਮੁਹੱਲੇ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ ਇਸ ਗੱਲ ਨੂੰ ਵਿਚਾਰੋ ਤੇ ਇਸ ਨੂੰ ਜੰਗੀ ਪੱਧਰ ਤੇ ਲੋਕ ਆਪ ਹੀ ਖੜੇ ਹੋਣਗੇ ਤਾਂ ਹੀ ਇਹ ਨਸ਼ੇ ਦਾ ਕੋਹੜ ਖਤਮ ਹੋਏਗਾ, ਕਿਉਂਕਿ ਪਿੰਡਾਂ ਦੇ ਵਿੱਚ ਤਾਂ ਬੀਬੀਆਂ ਨੇ ਹੁਣ ਠੀਕਰੀ ਪਹਿਰੇ ਲਾਣੇ ਸ਼ੁਰੂ ਕਰ ਦਿੱਤੇ ਨੇ। ਪਿੰਡਾਂ ਵਾਲਿਆਂ ਨੇ ਖੁਦ ਜੋ ਮੋਰਚਾ ਉਹ ਸੰਭਾਲਣਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਸ਼ਾਇਦ ਲੋਕ ਹੀ ਲੜਨਗੇ। ਸਰਕਾਰਾਂ ਆਣਗੀਆਂ ਜਾਣਗੀਆਂ, ਸਿਆਸਤ ਕਰਨਗੀਆਂ, ਮਰੋਗੇ ਤੁਸੀਂ, ਮਰਨਗੇ ਸਮਾਜ ਦੇ ਲੋਕ।